ਗੁਰਮੁਖ ਦੇ ਜਾਣ, ਗੁਰਮੁਖ ਸਦੇ ਜਾਣ, ਆਵਣ ਚੱਲਿਆ। ਗੁਰਮੁਖ ਸਦੇ ਜਾਣ, ਆਵਣ ਕੱਲਿਆ, ਆਵਣ ਕੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਸੱਚੀ ਦਰਗਹਿ ਜਾਏ, ਸੱਚੀ ਦਰਗਹਿ ਜਾਏ, ਸੱਚਾ ਪਿੜ ਮੱਲਿਆ, ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਵਾਹਿਗੁਰੂ। ਸੋ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੈਠ ਕਰਕੇ ਮਾਤਾ ਜੀ ਦੀ ਯਾਦ ਵਿੱਚ ਗੁਰਬਾਣੀ ਦਾ ਵਿਰਾਗਮਈ ਸ਼ਬਦ ਕੀਰਤਨ ਸੰਗਤਾਂ ਨੇ ਸਰਵਣ ਕੀਤਾ। ਹੋਰ ਜਥੇ ਬਹੁਤ ਆਉਣੇ ਹਨ। ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਜਥੇ ਪਹੁੰਚ ਰਹੇ ਨੇ। ਸੰਗਤਾਂ ਨੂੰ ਬੇਨਤੀ ਹੈ ਭਾਈ, ਗੁਰੂ ਦੇ ਹਜ਼ੂਰੀ ਵਿੱਚ ਇੱਕ ਮਨ ਹੋ ਕੇ ਜੁੜ ਕੇ ਮਾਤਾ ਦੀ ਯਾਦ ਵਿੱਚ ਬਾਣੀ ਪੜ੍ਹਨੀ ਹੈ ਅਤੇ ਸੁਣਨੀ ਹੈ, ਕਿਉਂਕਿ ਜੋ ਸਾਡੇ ਤੋਂ ਜੀਵ ਆਤਮਾ ਵਿਛੜ ਜਾਂਦੀ ਹੈ, ਉਹਦੀ ਆਪਾਂ ਕੋਈ ਸਹਾਇਤਾ ਨਹੀਂ ਕਰ ਸਕਦੇ, ਕਿਉਂਕਿ ਮਹਾਰਾਜ ਦੀ ਬਾਣੀ ਦੱਸਦੀ ਹੈ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਉਹਾਂ ਨਾਮ ਤੇਰਾ ਸੰਗ। ਨਾਮ ਨੇ ਸਹਾਇਤਾ ਕਰਨੀ ਹੈ ਭਾਈ। ਜਿੰਨਾ ਆਪਾਂ ਨਾਮ ਜਪਾਂਗੇ ਰੂਹ ਨੂੰ ਉਤਨਾ ਹੀ ਉਹਦਾ ਫਲ ਪ੍ਰਾਪਤ ਹੋਣਾ ਹੈ। ਆਓ, ਗੁਰੂ ਦੇ ਹਜ਼ੂਰੀ ਵਿੱਚ ਮਹਾਂਪੁਰਸ਼ ਪਹੁੰਚ ਚੁੱਕੇ ਨੇ। ਚਰਨਾਂ ਦੇ ਵਿੱਚ ਦਾਸ ਦੀ ਹਾਜ਼ਰੀ ਸਮਾਪਤੀ ਹੈ। ਮਹਾਂਪੁਰਸ਼ ਹੁਣ ਸ਼ਬਦ ਕੀਰਤਨ ਰਾਹੀਂ, ਕਥਾ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਆਓ ਸਾਰੀਆਂ ਸੰਗਤਾਂ ਬੜੇ ਸਤਿਕਾਰ ਭਾਵਨਾ ਦੇ ਨਾਲ ਗੁਰੂ ਚਰਨਾਂ 'ਤੇ ਬੈਠ ਕਰਕੇ ਬਾਣੀ ਦੇ ਸ਼ਬਦ ਕੀਰਤਨ ਦੇ ਨਾਲ ਜੁੜ ਕਰਕੇ ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲਾ ਬਣਾਉਣ ਦਾ ਯਤਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਸਾਡੇ ਸਤਿਕਾਰਯੋਗ ਮਾਤਾ ਇੰਦਰਜੀਤ ਕੌਰ, ਜੋ ਕੁਝ ਦਿਨ ਪਹਿਲਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿੰਦੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਕਈ ਦਿਨਾਂ ਤੋਂ ਉਹਨਾਂ ਦੇ ਨਿਮਿਤ ਪਰਿਵਾਰ ਦੇ ਗ੍ਰਹਿ ਵਿਖੇ ਸ੍ਰੀ ਸਹਿਜ ਪਾਠ ਪ੍ਰਾਰੰਭ ਸਨ। ਅੰਮ੍ਰਿਤ ਵੇਲੇ ਉਹਨਾਂ ਦੇ ਭੋਗ ਪਾਏ ਗਏ। ਉਪਰੰਤ bakarpur ਨਗਰ ਦੇ ਗ੍ਰੰਥੀ ਸਿੰਘਾਂ ਨੇ, ਰਾਗੀ ਸਿੰਘਾਂ ਨੇ ਹਾਜ਼ਰੀ ਭਰੀ ਹੈ। ਜੀਓ ਆਇਆਂ ਨੂੰ। ਹੁਣ ਉੱਥੇ ਹੀ ਆਪਣੇ ਕੋਲੋਂ ਬਹੁਤ ਸਤਿਕਾਰਯੋਗ ਬਾਬਾ ਰਜਨੀਸ਼ ਸਿੰਘ ਜੀ ਨੱਥੂ ਮਾਜਰੇ ਵਾਲੇ ਮਹਾਂਪੁਰਖ ਪਹੁੰਚੇ ਨੇ। ਆਓ ਹੁਣ ਉਹ ਸਮਾਂ ਲਾਉਣਗੇ। ਰਾਗੀ ਸਿੰਘਾਂ ਨੂੰ ਬੇਨਤੀ ਹੈ ਸਾਈਂ ਜੀ ਤੋਂ ਸਿਰ ਪਾਉ ਲੈਣ ਦੀ ਕਿਰਪਾਲਤਾ ਕਰਨ। ਜਥੇ ਦੇ ਸਿੰਘਾਂ ਨੂੰ ਬੇਨਤੀ ਹੈ ਆਪ ਜੀ ਜੋ ਬਾਬਾ ਜੀ ਦੇ ਸਾਜ਼ ਹਨ ਉਹ ਸਟੇਜ ਤੇ ਟਿਕਾ ਦਿਓ। ਰਾਗੀ ਸਿੰਘਾਂ ਨੂੰ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਸਿਰ ਪਾਉ ਲੈਣ ਦੀ ਕਿਰਪਾਲਤਾ ਕਰੋ ਜੀ। ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਬੋਲੇ ਸੋ ਨਿਹਾਲ। ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਦਰਬਾਰ ਅੰਦਰ ਲੰਗਰ ਵਿੱਚ ਜਲ ਪਾਣੀ ਸੰਗਤਾਂ ਦੇ ਛਕਣ ਲਈ ਤਿਆਰ ਹੈ। ਆਪ ਸਭ ਸੰਗਤਾਂ ਨੇ ਲੋੜ ਅਨੁਸਾਰ ਜਲ ਪਾਣੀ ਛਕ ਕੇ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰਨੀ। ਇਹ ਸਾਈਂ ਜੀ ਵੱਲੋਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਜਲ ਪਾਣੀ ਛਕ ਕੇ ਆਪ ਜੀ ਨੇ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰਨੀ ਜੀ। ਆਓ ਮਹਾਂਪੁਰਖਾਂ ਤੋਂ ਲਾਹਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਮਨਾ ਛੱਡ ਦੇ ਗਰਬ ਗਰੂਰੀਆਂ ਨੂੰ, ਕਈ ਆਪਣੀ ਛੋੜ ਫਕੀਰ ਤੁਰ ਗਏ। ਇੱਥੇ ਕਰਕੇ ਹੁਕਮ ਅਦਾਲਤਾਂ ਨੂੰ, ਵੱਡੇ ਹੋ ਕੇ ਨਿਰਪ ਵਜ਼ੀਰ ਤੁਰ ਗਏ। ਰੋਂਦੀ ਦੁਨੀਆ ਜਿਨ੍ਹਾਂ ਨੂੰ ਯਾਦ ਕਰਕੇ, ਤੇ ਛੋੜ ਮਹਿਫਲਾਂ ਪੀਰ ਫਕੀਰ ਤੁਰ ਗਏ। ਛੋੜ ਮਹਿਫਲਾਂ ਪੀਰ ਫਕੀਰ ਤੁਰ ਗਏ। ਜਦੋਂ ਆ ਗਿਆ ਵਖਤ ਦਰਬਾਰ ਸਿੰਘਾ, ਜਦੋਂ ਆ ਗਿਆ ਵਖਤ ਦਰਬਾਰ ਸਿੰਘਾ, ਬਰਮ ਵਕਤੇ ਛੋੜ ਤਕਰੀਰ ਤੁਰ ਗਏ। ਫਰੀਦਾ ਕਿੱਥੇ ਤੈਂਡੇ ਮਾਪੜੇ, ਜਿਨੀ ਤੂੰ ਜਣਿਓ ਏ। ਤੈ ਪਾਸੋਂ ਓਏ ਲੱਦ ਗਏ, ਤੂੰ ਅਜੇ ਨਾ ਪਤੀਣੇ ਓਏ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਤੁਰ ਗਏ ਮਾਪੇ
ਜਿਹੜੇ ਲਾਡ ਲਡਾਉਂਦੇ ਸੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ?
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ?
ਲਾਡ ਲਡਾਉਂਦੇ ਜਿਹੜੇ ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਜਿਹੜੇ ਲਾਡ ਲਡਾਉਂਦੇ ਸੀ।
ਉਹ ਲਾਡ ਲੜਾਉਂਦੇ ਜਿਹੜੇ ਲਾਡ ਲੜਾਉਂਦੇ ਸੀ, ਲਾਡ ਲੜਾਉਂਦੇ ਜਿਹੜੇ ਲਾਡ ਲੜਾਉਂਦੇ ਸੀ, ਲਾਡ ਲੜਾਉਂਦੇ ਜਿਹੜੇ ਲਾਡ ਲੜਾਉਂਦੇ ਸੀ, ਲਾਡ ਲੜਾਉਂਦੇ ਜਿਹੜੇ ਲਾਡ ਲੜਾਉਂਦੇ ਸੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲੜਾਉਂਦੇ ਸੀ?
ਫਰੀਦਾ ਚੱਬਣ ਚੱਲਣ ਰਤ
ਰਤਨ ਸੇ ਅਰ ਸੁਣੀਅਰ ਬਹਿ ਗਏ,
ਕਿਹੜੇ ਬੁੱਢੀ ਥਾਂ ਸੇ ਜਾਨੀ ਚੱਲ ਗਏ। ਦੇਹੀ ਨੇ ਤਾਹਾਂ ਮਾਰੀਆਂ, ਦੇਹੀ ਨੇ ਤਾਹਾਂ ਮਾਰੀਆਂ,
ਦੇਹੀ ਨੇ ਤਾਹਾਂ ਮਾਰੀਆਂ, ਦੇਹੀ ਨੇ ਸਾਹਾਂ ਮਾਰੀਆਂ, ਦੇਹੀ ਨੇ ਸਾਹਾਂ ਮਾਰੀਆਂ, ਦੇਹੀ ਨੇ ਸਾਹਾਂ ਮਾਰੀਆਂ।
ਜਾਨੀ ਚੱਲ ਗਏ, ਜਾਨੀ ਚੱਲ ਗਏ, ਮੇਰੇ ਜਾਨੀ ਚੱਲ ਗਏ।
ਜਾਨੀ ਚੱਲ ਗਏ ਮੇਰੇ ਜਾਨੀ ਚੱਲ ਗਏ, ਜਾਨੀ ਚੱਲ ਗਏ, ਜਾਨੀ ਚੱਲ ਗਏ ਮੇਰੇ ਜਾਨੀ ਚੱਲ ਗਏ।
ਦੇਹੀ ਨੇ ਸਾਹਾਂ ਮਾਰੀਆਂ, ਦੇਹੀ ਨੇ ਸਾਹਾਂ ਮਾਰੀਆਂ,
ਦੇਹੀ ਨੇ ਸਾਹਾਂ ਮਾਰੀਆਂ, ਦੇਹੀ ਨੇ ਸਾਹਾਂ ਮਾਰੀਆਂ, ਦੇਹੀ ਨੇ ਸਾਹਾਂ ਮਾਰੀਆਂ, ਦੇਹੀ ਨੇ ਸਾਹਾਂ ਮਾਰੀਆਂ।
ਕਰੋੜਾਂ ਖੰਡਾਂ ਬ੍ਰਹਮੰਡਾਂ ਦੇ ਮਾਲਕ, ਕੁਦਰਤੀ ਕਰਿਸ਼ਮਾ ਇਲਾਹੀ ਨੂਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਅੰਦਰ ਮਾਤਾ ਇੰਦਰਜੀਤ ਕੌਰ ਜੀ, ਜਿਨੀ ਪਰਮੇਸ਼ਰ ਨੇ, ਅਕਾਲ ਪੁਰਖ ਨੇ ਸਵਾਸਾਂ ਰੂਪੀ ਪੂੰਜੀ ਗਿਣ ਕੇ ਹੀ ਪਾਏ ਨੇ ਸਵਾਸ, ਉਹਨੂੰ ਭੋਗਦੇ ਹੋਏ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸੰਬੰਧੀਆਂ ਨੂੰ ਸਦੀਵੀ ਵਿਛੋੜਾ ਦੇ ਗਏ। surinder sai ji, ਉਹਨਾਂ ਦੇ ਮਾਤਾ ਜੀ, ਪ੍ਰੇਮੀਓ, ਸਤਸੰਗੀ ਜਨੋ, ਜੀਵਨ ਦੇ ਅੰਦਰ ਜਿਹੜਾ ਮਾਂ ਦਾ ਦਰਜਾ ਹੈ, ਇਹ ਜਗ੍ਹਾ ਕੋਈ ਹੋਰ ਲੈ ਹੀ ਨਹੀਂ ਸਕਦਾ। ਮਾਂ ਕੇਵਲ ਜਨਮ ਹੀ ਨਹੀਂ ਦਿੰਦੀ ਬੱਚੇ ਨੂੰ, 9 ਮਹੀਨੇ ਮਾਤਾ ਦੇ ਪੇਟ ਦੇ ਅੰਦਰ ਉਹਦਾ ਇੱਕ ਅੰਗ ਹੀ ਜਾਣੋ ਪਾਲਣ ਪੋਸ਼ਣ ਹੁੰਦਾ ਹੈ। ਇਨਸਾਨ ਕਿੰਨੀ ਉਹ ਆਪਣੇ ਮਾਂ-ਬਾਪ ਦੀ ਸੇਵਾ ਕਰ ਲਵੇ, ਉਹਦਾ ਦੇਣ ਨਹੀਂ ਦੇ ਸਕਦਾ। ਉਹਨੂੰ ਜਾ ਕੇ ਪੁੱਛੋ, ਹੁਣੇ ਹੀ ਮਹਾਂਪੁਰਸ਼ਾਂ ਨਾਲ ਬਚਨ ਬਿਲਾਸ ਹੋਏ ਵੀ ਕਿੰਨਾ ਕੁ ਦਰਦ ਹੈ ਇਹਨਾਂ ਦੇ ਹਿਰਦੇ ਦੇ ਅੰਦਰ ਮਾਂ ਦਾ।
ਪ੍ਰੇਮੀਓ, ਸਤਸੰਗੀ ਜਨੋ, ਇੱਥੋਂ ਸਭ ਨੇ ਚਲੇ ਜਾਣਾ ਹੈ। ਮੈਂ ਸ਼ੁਰੂ ਦੇ ਅੰਦਰ ਇੱਕ ਸਵਾਮੀ ਜੀ ਮਹਾਰਾਜ ਲੋਕੋਂ ਵਾਲਿਆਂ ਦਾ ਸ਼ੇਰ ਬੋਲਿਆ ਸੀ। ਉਹ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣ ਦਾ ਯਤਨ ਕਰਦੇ ਨੇ। ਕਹਿੰਦੇ, ਓਏ ਮਨਾ ਛੱਡ ਦੇ ਗਰਬ ਗਰੂਰੀਆਂ ਨੂੰ, ਤੂੰ ਸੰਸਾਰ ਦੇ ਅੰਦਰ ਨਿਮਰਤਾ ਦੇ ਅੰਦਰ ਆ ਜਾ। ਜਦ ਤੂੰ ਨਿਮਰਤਾ ਆ ਜਾਏਗਾ, ਫਿਰ ਤੈਨੂੰ ਤੇਰੇ ਕੋਈ ਜੀਵਨ ਦੇ ਲਕਸ਼ ਦਾ ਪਤਾ ਲੱਗਣਾ ਹੈ। ਮਨਾ ਛੱਡ ਦੇ ਗਰਬ ਗਰੂਰੀਆਂ ਨੂੰ, ਕਈ ਆਪਣੀ ਛੋੜ ਜਗੀਰ ਤੁਰ ਗਏ। ਇੱਥੇ ਕਰਕੇ ਹੁਕਮ ਅਦਾਲਤਾਂ ਨੂੰ ਵੱਡੇ ਹੋ ਕੇ ਨਿਰਪ ਵਜ਼ੀਰ ਤੁਰ ਗਏ। ਰੋਂਦੀ ਦੁਨੀਆ ਜਿਨ੍ਹਾਂ ਨੂੰ ਯਾਦ ਕਰਕੇ ਛੋੜ ਮਹਿਫਲਾਂ ਪੀਰ ਫਕੀਰ ਤੁਰ ਗਏ। ਕੋਈ ਜਦੋਂ ਆ ਗਿਆ ਵਕਤ ਦਰਬਾਰ ਸਿੰਘਾ ਬਰਮ ਵਕਤ ਤੇ ਛੋੜ ਤਕਰੀਰ ਤੁਰ ਗਏ। ਪ੍ਰੇਮੀਓ, ਗੱਲ ਇਹ ਹੈ ਵੀ ਇਨਸਾਨ ਜਿਉਿਆਂ ਕਿਵੇਂ ਹੈ ਜੀਵਨ ਦੇ ਅੰਦਰ। ਜਿਨ੍ਹਾਂ ਨੂੰ ਰੱਬ ਵਾਲੇ ਪਾਸੇ ਦੀ ਲਗਨ ਲੱਗੀ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਨਹੀਂ, ਇਨਸਾਨ ਜੀਵਨ ਦੀ ਬਾਜੀ ਹਾਰ ਕੇ ਚਲਿਆ ਜਾਂਦਾ ਹੈ। ਦਸਮ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਬਿਰਾਜਮਾਨ ਨੇ। ਅੱਜ ਹਜ਼ੂਰ ਸਾਹਿਬ ਦੀ ਬਹਿਨ ਮਾਤਾ ਜੀਤੋ ਜੀ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ, ਜਦ ਵੀ ਮੈਂ ਤੁਹਾਡੇ ਦਰਸ਼ਨ ਕਰਦੀ ਹਾਂ, ਤੁਸੀਂ ਇਉਂ ਪ੍ਰਤੀਤ ਹੁੰਦਾ ਹੈ ਵੀ ਸਰੀਰ ਇੱਥੇ ਹੈ, ਜਿਹੜੀ ਤੁਹਾਡੀ ਸੁਰਤ ਹੈ ਉਹ ਕਿਸੇ ਹੋਰ ਲੋਕ 'ਚ ਗਈ ਹੁੰਦੀ ਹੈ। ਸਰੀਰ ਤਾਂ ਇੱਥੇ ਹੀ ਰਹਿੰਦਾ ਹੈ, ਗੱਲ ਸੁਰਤ ਦੀ ਹੈ ਵੀ ਸਾਡੀ ਸੁਰਤ ਕਿੱਥੇ ਫਿਰਦੀ ਹੈ। ਇਹ ਸੁਰਤ ਨੂੰ ਟਿਕਾਉਣ ਵਾਸਤੇ ਚਾਰ ਵੇਦ ਪੜ੍ਹੇ, ਚਾਰ ਪੁਕਾਰੈ ਨਾ ਤੂੰ ਮਾਨੈ, ਖਟਪੀ ਏਕਾ ਬਾਤ ਬਖਾਨੈ, 10 ਅਸ਼ਟੀ ਮਿਲ ਏਕੋ ਕਹਿਆ, ਤਉ ਜੋਗੀ ਭੇਦ ਨ ਲਹਿਆ।
ਉਸੇ ਨੂੰ ਭਗਤ ਰਵਿਦਾਸ ਜੀ ਮਹਾਰਾਜ ਨੇ ਦੱਸਿਆ ਸੀ, ਬੇਗਮਪੁਰਾ ਸ਼ਹਿਰ ਕੋ ਨਾਉ। ਅਸੀਂ ਕਿੱਥੇ ਰਹਿੰਦੇ ਹਾਂ? ਜਿੱਥੇ ਕੋਈ ਗੰਭ ਨਹੀਂ ਹੈ। ਤੋ ਮਾਤਾ ਜੀਤੋ ਜੀ ਕਹਿੰਦੇ, ਸੱਚੇ ਪਾਤਸ਼ਾਹ, ਤੁਸੀਂ ਹਰ ਵਕਤ ਕਿਸੇ ਖੁਮਾਰੀ ਦੇ ਵਿੱਚ ਰਹਿੰਦੇ ਹੋ, ਖੁਮਾਰੀ ਦੇ ਵਿੱਚ। ਮਹਾਰਾਜ ਕਹਿੰਦੇ, ਜੀਤਾ, ਇਹ ਖੁਮਾਰੀ ਹੈ ਨਾ ਜਿਹੜੀ, ਇਹ ਪਰਮੇਸ਼ਰ ਦੇ ਨਾਮ ਦੀ ਖੁਮਾਰੀ ਹੈ, ਅਕਾਲ ਪੁਰਖ ਦੇ ਨਾਮ ਦੀ। ਜਿਨ੍ਹਾਂ ਨੇ ਜਪਿਆ ਨਾ ਬਹਿ ਕੇ, ਬਾਕੀ ਖੁਮਾਰੀਆਂ ਤਾਂ ਉਤਰ ਜਾਂਦੀਆਂ ਨੇ, ਪੋਸਤ, ਭੰਗ, ਅਫੀਮ, ਮਦ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਜਿਵੇਂ ਮਹਿੰਦੀ ਦੇ ਪੱਤਿਆਂ ਦੇ ਅੰਦਰ ਰੰਗ ਹੈ, ਪਰ ਉਹ ਰਗੜੇ ਬਿਨਾਂ ਰੰਗ ਨਹੀਂ ਦਿੰਦੇ, ਇਸੇ ਤਰ੍ਹਾਂ ਜਿਹੜੀ ਸ਼ਬਦ ਦੀ ਬਰਕਤ ਹੈ, ਉਹਨੂੰ ਜਦ ਅਸੀਂ ਸਵਾਸ ਗਰਾਸ ਰੈਪੀਟੀਸ਼ਨ ਕਰਾਂਗੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰਹਿ ਚਿੰਤ, ਫਿਰ ਉਹ ਸ਼ਬਦ ਦਾ ਜਿਹੜਾ ਇਹਨੂੰ ਇਨਸਾਨ ਨੂੰ ਰਸ ਪ੍ਰਾਪਤ ਹੁੰਦਾ ਹੈ। ਮਹਾਰਾਜ ਕਹਿੰਦੇ, ਤੁਸੀਂ ਸਿਮਰਨ ਕਰਿਆ ਕਰੋ, ਜੇ ਸਾਰਿਆਂ ਨਾਲੋਂ ਕੋਈ ਉੱਚੀ ਵਸਤੂ ਹੈ, ਪਰਮੇਸ਼ਰ ਦਾ ਨਾਮ ਹੈ, ਅਕਾਲ ਪੁਰਖ ਦਾ ਨਾਮ ਹੈ। ਨਾਮ ਨੂੰ ਜਪਣ ਵਾਲੇ ਬਹੁਤ ਉੱਚੇ ਹੋ ਗਏ, ਨੀਚ ਜਾਤ ਹਰ ਜਪਦਿਆਂ ਉੱਤਮ ਪਦ ਵੀ ਪਾਏ। ਤੁਸੀਂ ਅੰਮ੍ਰਿਤ ਵੇਲੇ ਕਹਿੰਦੇ ਮਹਾਰਾਜ ਨਿਤਨੇਮ ਕਰਦੇ ਆ, ਆਸਾ ਜੀ ਦੀ ਵਾਰ ਦਾ ਪਾਠ ਕਰੀਦਾ, ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰੀਦਾ। ਮਹਾਰਾਜ ਕਹਿੰਦੇ ਫਿਰ ਬਹਿ ਕੇ ਆਹਾ ਵਾਹਿਗੁਰੂ ਗੁਰਮੰਤਰ ਹੈ, ਇਹ ਜੀਵ ਤੇ ਪਰਮੇਸ਼ਰ ਦੇ ਦਰਮਿਆਨ ਇੱਕ ਹਉਮੈ ਦੀ ਕੰਧ ਹੈ, ਇਹ ਕਿਵੇਂ ਢਹਿੰਦੀ ਹੈ? ਵਾਹਿਗੁਰੂ ਮੰਤਰ ਜਪ ਕੇ। ਫਿਰ ਜਪਣ ਤੋਂ ਬਾਅਦ ਉਹਦੀ ਖੁਮਾਰੀ, ਲਾਲ ਰੰਗ ਤਿਸ ਕੋ ਲਗਾ ਜਿਸਕੇ ਵਡਭਾਗਾ। ਕੀ ਕਹਿੰਦੇ ਨੇ ਪਾਤਸ਼ਾਹ? ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ, ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ।